ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਿੰਦੇ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ ਵੀਰ ਬਿੰਦੇ ਦਾ ਵਪਾਰ ਦਾ ਕੰਮ ਆ। ਮਾਲ ਇਹਨਾਂ ਦੇ ਕੋਲ ਤਕਰੀਬਨ ਕੋਈ ਦੋ ਚਾਰ ਦੋ ਚਾਰ ਨਗ ਜਿਹੜੇ ਆ ਖਾਸ ਤੌਰ ਤੇ ਵਹਿੜਾਂ ਦੇ ਵਿੱਚ ਮੌਜੂਦ ਹੁੰਦੇ ਆ। ਜਦੋਂ ਮਰਜ਼ੀ ਆ ਜਾਓਗੇ, ਤੁਹਾਨੂੰ ਕੋਈ ਦੋ ਚਾਰ ਨਗ ਜਿਹੜੇ ਇੱਥੇ ਖੜੇ ਮਿਲਣਗੇ, ਠੀਕ ਆ ਜੀ। ਖਰੀਦੀ ਕਰ ਸਕਦੇ ਹੋ ਤੁਸੀਂ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਉਣੀਆਂ ਭਰਾਵਾਂ ਨੂੰ, ਠੀਕ ਹੈ ਜੀ। ਇੱਕ ਵੱਡੀ ਵਹਿੜ ਦਿਖਾ ਦਿਆਂਗੇ, ਸੂਈ ਸਵਾਈ ਆ। ਦੋ ਗੱਬਣ ਵਹਿੜਾਂ ਵੱਛੀਆਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ। ਸਾਫ ਸੁਥਰਾ ਮਾਲ ਹੁੰਦਾ ਬਿੰਦੇ ਵੀਰ ਦਾ, ਬਾਕੀ ਭਰੋਸੇਯੋਗ ਹੁੰਦਾ। ਚਲੋ ਬਹੁਤੇ ਭੈਣ ਭਰਾ ਆਪਣੇ ਯਕੀਨ ਕਰਕੇ ਆਨਲਾਈਨ ਵੀ ਸੌਦਾ ਕਰ ਲੈਂਦੇ ਆ, ਤੇ ਤੁਸੀਂ ਆਨਲਾਈਨ ਵੀ ਤੁਸੀਂ ਕਰ ਸਕਦੇ ਹੋ ਸੌਦਾ, ਠੀਕ ਆ ਜੀ। ਕਿਉਂਕਿ ਵੀਰ ਪੂਰਾ ਅੱਗੋਂ ਨਰਕ ਪਰਖ ਆਪਣੀ ਤਸ- ਤਸੱਲੀ ਜਿਹੜੀ ਕਰਕੇ ਲੈ ਕੇ ਆਉਂਦਾ। ਚਲੋ ਤੁਹਾਡਾ ਵੀ ਫਰਜ਼ ਬਣਦਾ ਵੀ ਤਾਂ ਤਸੱਲੀ ਕਰਕੇ ਲੈ ਕੇ ਜਾਓ ਮਾਲ ਦੀ। ਪਰਿੰਗੜੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਹਰੀਕੇ ਪੱਤਨ ਤੋਂ ਸਿਰਫ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ। ਇੱਥੇ ਬਿਲਕੁਲ ਪੱਟੀ ਵੀ ਅੱਗੇ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਪਨਗੋਟਾ, ਦਦੇਹਰ ਸਾਹਿਬ, ਬੱਠੇ ਭੈਣੀ, ਸੈਦਪੁਰ, ਵੱਡੀ ਕਿਰਤੋਵਾਲ, ਇਹ ਪਿੰਡ ਨੇੜੇ ਨੇੜੇ ਦੇ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਚੌਦਾਂ ਤਰੀਕ ਤੁਸੀਂ ਅੱਜ ਨੋਟ ਕਰ ਲਓ, ਚੌਦਾਂ ਦਸੰਬਰ, ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਸਭ ਤੋਂ ਪਹਿਲਾਂ ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਵੀਰ ਜੀ।
ਭਾਜੀ ਕਹਿਣ ਸੇ ਤਾਂ ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਬਿੰਦੇ ਵੀਰ, ਵੈੜ ਅੱਜ ਵੀ ਕਰਮ ਵਾਲੀਆਂ ਬੜੀਆਂ ਸੀਲਸ ਲੱਗ।
ਬੜਾ ਵੀਰ ਜੀ, ਪੰਜ ਹੀ ਦੀ ਦੋ ਹੋ ਗਈਆਂ ਸੇਲ।
ਅੱਛਾ, ਅੱਜ ਪੰਜ ਸੀ।
ਤੇ ਹਾਂ, ਡੰਗਰ ਸੇਲ ਹੋ ਜਾਂਦੇ ਵੀਰ ਜੀ, ਰੋਜ਼ ਹੋ ਜਾਂਦਾ।
ਠੀਕ ਹੈ ਭਰਾ।
ਮੁੜ ਕੇ ਮਾਲਾ ਚਲ ਮੈਂ ਅੱਜ ਆਈਏ ਦਸ ਮਿੰਟ ਕੈਮਰੇ ਸਾਹਮਣੇ।
ਆ
ਭੈਣ ਭਰਾ ਡੀਕਦੇ, ਫੋਨ ਲਾਉਂਦੇ ਤੇ ਵੀਡੀਓ ਨਹੀਂ ਪਾਉਂਦੇ ਪਾਉਂਦੇ।
ਚਲੋ ਮਾਲ ਸਾਫ ਸੁਥਰਾ, ਨਾਲੇ ਕੋਈ ਭੈਣ ਭਰਾ ਡਿਮਾਂਡ ਵੀ ਇਸੇ ਤਰ੍ਹਾਂ ਹੀ ਕਰਦੇ ਆ।
ਸੁਥਰਾ ਮਾਲ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ, ਪੁਲਿਸ ਵਾਲੇ ਆਪਾਂ ਯਕੀਨ ਕਰਦੇ ਆ ਪੂਰੇ ਵੀਰ ਜੀ।
ਹਾਂ, ਜਾਨਵਰ ਵੀ ਪੂਰੇ ਯਕੀਨ ਵਾਲੇ ਆ। ਦੋ ਵਹਿੜਾਂ ਗੱਬਣ ਵਿਖਾ ਦਈਏ ਤੁਹਾਨੂੰ, ਠੀਕ ਆ ਜੀ।
ਹਾਂਜੀ
ਇੱਕ ਵੱਡੀ ਵਹਿੜ ਗਾਂ ਤੁਹਾਨੂੰ ਵਿਖਾ ਦੇਣੀ ਸੂਈ ਸਵਾਈ। ਸ਼ੁਰੂਆਤ ਕਰਦੇ ਆ ਪਹਿਲਾਂ ਆਪਾਂ ਇਸੇ ਵਹਿੜ ਤੋਂ, ਠੀਕ ਆ ਜੀ।
ਹਾਂਜੀ, ਜਰਸੀ ਤੋਂ
ਪਹਿਲਾਂ ਗੱਬਣ ਵਿਖਾ ਦਾਂਗੇ, ਆਓ ਕਰਦੇ ਆ ਸ਼ੁਰੂਆਤ ਜੀ। ਲੈ ਵੀ ਬਿੰਦੇ ਵੀਰ, ਸ਼ੁਰੂਆਤ ਆਪਾਂ ਕਰਦੇ ਆ ਇਸੇ ਵੱਛੀ ਤੋਂ।
ਜਰਸੀ ਵੀਰ ਜੀ, ਇਹ ਜਰਸੀ ਸ਼ਾਹੀ ਵਾਲਾ ਕ੍ਰਾਸ ਥੋੜਾ ਆ।
ਲਓ ਜੀ, ਜਰਸੀ ਵਹਿੜ ਭਰਾਵਾਂ ਨੂੰ ਦਿਖਾਉਣੀ ਹੈ। ਆ ਵਿੱਚ ਕ੍ਰੋਸ ਆ ਗਿਆ ਹਨਾ।
ਹਾਂ, ਠੰਡੀ ਬਹੁਤ ਜ਼ਿਆਦਾ ਵੀਰ ਜੀ, ਵੇਖ ਲਓ ਜਿੱਦਾਂ ਮਰਜ਼ੀ ਪਿੱਛੇ ਲੋ ਥੱਲੇ ਦੇ ਥਾਣ ਵੀ ਅਰਲੀਆਂ ਵਰਗੇ।
ਆਹ ਚੈੱਕ ਕਰੋ, ਆਹ ਦੇਖੋ ਮੇਰਾ ਭਰਾ, ਵੇਖੋ ਡਿਜ਼ਾਈਨ ਲੇਵੇ ਦਾ, ਠੀਕ ਆ ਜੀ।
ਹਾਂਜੀ,
ਥਣ ਵੇਖੋ ਬੜਾ ਸੋਹਣਾ ਨਖੇੜ ਚੌ ਥਣਾਂ ਦਾ, ਠੀਕ ਆ ਜੀ।
ਬਹੁਤ ਵਧੀਆ ਜ਼ਿਆਦਾ ਵੀਰ ਜੀ।
ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਸੋਹਣਾ ਲੇਵਾ ਕਰਮ ਵਾਲੀ ਦਾ।
ਹਾਂਜੀ ਵੀਰ ਜੀ, ਇਹ ਨਹੀਂ ਗੱਲ ਵੀ ਛੂਕਰਖਾਨਾ ਹੋ ਗਿਆ ਤੇ ਉਹ ਡਰਨ ਵਾਲੇ ਕੰਮ ਨਹੀਂ ਹੈਗਾ ਵੀਰ ਜੀ।
ਹਾਂ, ਤੇ ਚੰਗੀ ਵੱਛੀ ਇਹ।
ਤੋਂ ਦੂਜਾ ਦੂਜਾ ਦੂਜੇ ਵੀਰ ਜੀ ਸੋਹਣੇ ਆ।
ਬਿੰਦੇ ਸੂਆ ਫਿਰ ਪਹਿਲਾਂ ਕਿ ਦੂਜਾ? ਦੂਜਾ ਸੂਆ ਲੈ ਜੂ ਅਜੇ ਸਮਾਂ ਦਿਨ
ਹਾਂਜੀ, ਦਿਨ ਦਸ ਲੈ ਜਾਓ, ਦਸ ਤੋਂ ਅੱਠ ਇੱਥੇ ਦੁੱਧ ਉਹ ਕਹਿੰਦੇ ਬਾਰਾਂ ਤੇਰਾਂ ਕਿਲੋ ਭਰਾ ਪਹਿਲਣ ਵੱਛੀ ਨੇ ਵੀਰ ਜੀ ਨੇ।
ਅੱਠ ਦਸ, ਠੀਕ ਹੈ। ਅੱਛਾ ਅੱਛਾ,
ਹਾਂ, ਘਰੋਂ ਲਈ ਵੀਰ ਜੀ, ਇੱਕ ਦੇ ਅੱਡੇ ਤੋਂ ਨਹੀਂ ਲਈ, ਘਰ ਦਾ ਮਾਲਕ ਲਿਆ ਘਰੋਂ ਇਹ ਸਾਰਾ ਹੀ ਇਹ।
ਠੀਕ ਹੈ ਜੀ, ਠੀਕ ਆ। ਲਓ ਵੀ ਬਹੁਤੀ ਸਾਫ ਸੁਥਰੀ ਆ, ਧੀਰੀ ਧੁਰੀ ਬੜੀ ਆ।
ਹਾਂਜੀ, ਬਹੁਤ।
ਇਹ ਬਿੰਦਿਆ ਜ਼ਿਆਦਾ ਮਤਲਬ ਤੋਂ ਭੈਣਾਂ ਵੀ ਫੋਨ ਕਰਦੀਆਂ ਡੇਅਰੀ ਫਾਰਮਾਂ ਦੇ ਵਿੱਚ, ਮਤਲਬ ਕੋਈ ਚੰਗੀ ਧੀਰੀ ਠੰਡੀ ਸੀਲ ਸਲੱਗ ਵੱਛੀ ਹਨਾ।
ਹਾਂਜੀ ਹਾਂਜੀ ਵੀਰ ਜੀ, ਯਾਰ ਇਦਾਂ ਦਾ ਆਪਾਂ ਦੱਸੇ ਤਸੱਲੀ ਕਰਾ ਕੇ ਪੂਰੀ ਦੇਣੀ ਵੀਰ ਜੀ।
ਹਾਂ ਨਹੀਂ ਗੱਲ ਆ।
ਸਭ ਤੋਂ ਜ਼ਿਆਦਾ ਡੰਗਾ ਵੀ ਚਵਾਈ ਵਾਲਾ ਡੰਗਰ ਲੋਕੀ ਮੰਨਦੇ ਥਣ, ਥਣ ਬਹੁਤ ਵਧੀਆ ਵਿਆੜ ਨੂੰ, ਨਸਲ ਵੀ ਚੰਗੀ ਆ।
ਹਾਂ ਲੈ ਵੀ ਬਿੰਦੇ ਇੱਕ ਵਾਰੀ ਖੋਲ ਮਾੜਾ ਤੋੜ ਕੇ ਦਿਖਾ ਭਰਾਵਾਂ ਨੂੰ।
ਹਾਂ
ਲਓ ਵੀ ਰੰਗ ਜਿਵੇਂ ਆਇਰ ਸ਼ਹਿਰ ਦਾ ਵੇਖਦੇ ਆ, ਪਰ ਜਰਸੀ ਵਿੱਚ ਕੋਈ ਵੀਰ ਆਇਰ ਸ਼ਹਿਰ ਮੰਨ ਲਏ ਕ੍ਰੋਸ ਬਰੀਡ ਆ, ਜਰਸੀ ਵਧੇਰੇ ਪੱਖ ਆ, ਠੀਕ ਆ ਜੀ। ਵਿੱਚ ਆਇਰ ਸ਼ਹਿਰ ਦਾ ਲਿਟਲ ਬਟ ਜਿਹੜਾ ਕ੍ਰੋਸ ਹੈਗਾ ਇਹਦੇ ਵਿੱਚ।
ਹਾਂਜੀ,
ਵੱਛੀ ਬਹੁਤ ਸੋਹਣੀ ਆ, ਪਲੀ ਪਲੀਤੀ ਆ। ਹਾਈਟ ਜਿੱਦਾਂ ਇੱਕ ਨਾਰਮਲ ਆਪਾਂ ਜਰਸੀ ਵਹਿੜਾਂ ਵੇਖਦੇ ਆ, ਓਡਾ ਕੱਦ ਕਾਠਾ ਇਸ ਵਹਿੜ ਦਾ, ਕੋਈ ਬੱਚੀ ਛਾਂਕ ਫੋੜ ਨਹੀਂ ਲੱਗੀ ਕਿ ਚਾਰੇ ਥਣ ਆ। ਬਾਕੀ ਮੁੱਠੀ ਵਾਲਾ ਥਣ ਲੱਗਾ, ਲਿਸ਼ਕ ਲੁਸ਼ਕ ਵਹਿੜ ਦੀ ਚੰਗੀ ਆ। ਆਹ ਲੈ ਬਿੰਦੇ, ਇੱਥੇ ਖਿਲਾਰ ਮਾੜਾ ਜਿਹਾ ਦਿਖਾ ਦੇ ਭਰਾਵਾਂ ਨੂੰ ਇੱਕ ਵਾਰੀ। ਆਹ ਵੇਖੋ ਜੀ, ਸੋ ਸਫਾਈਆਂ ਸਫੂਈਆਂ ਵੇਖੋ ਮੇਰਾ ਭਰਾ, ਠੀਕ ਆ ਜੀ। ਆਹ ਦੇਖੋ,
ਜਿੱਦਾਂ ਮਰਜ਼ੀ ਬਿਠੇ ਵੀਰ ਜੀ ਥੱਲੇ ਦੇ, ਇਹ ਚੱਕਰ ਨਹੀਂ ਕੋਈ ਹੈਗਾ ਵੀਰ ਜੀ ਮੈਨੂੰ।
ਆਹ ਮਾਰੋ ਨਿਗਾਹ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਰਹੇ ਆ, ਥਣ ਥੁਣ ਪੂਰਾ ਮੁੱਠੀ ਹੱਥੀ।
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ ਵੀਰ ਜੀ।
ਠੀਕ ਆ ਬੰਦੇ, ਇੱਕ ਵਾਰੀ ਫਰੰਟ ਮਾੜਾ ਐ ਨੂੰ ਲਿਆਇਓ, ਇੱਧਰ ਲਿਆਇਓ ਜੀ ਇੱਕ ਵਾਰੀ ਲੰਮਾ। ਆਹ ਵੇਖੋ ਜੀ,
ਹਾਂ, ਕਾਹਲੀ ਪੈਂਦੀ ਥੋੜੀ
ਕਰੋ ਜੀ, ਕੋਈ ਨਹੀਂ, ਐ ਨੂੰ ਤੋਰ ਦੇ। ਠੀਕ ਆ, ਐ ਨੂੰ ਬਿੰਦੇ, ਐ ਨੂੰ ਚਾਰ ਕਦਮ ਐ ਨੂੰ ਤੋਰਦੇ ਆ ਜੀ। ਸੋ ਦੋਸਤੋ ਹਜੇ ਅੱਠ ਤੋਂ ਦਸ ਕੁ ਦਿਨ ਤੇ ਬਾਕੀ ਆ ਸੂਣ ਤੇ, ਠੀਕ ਆ ਜੀ। ਬਾਕੀ ਥੱਲਿਓ ਮੇਰਾ ਭਰਾ ਆਈਡੀਆ ਲਾ ਲਿਓ, ਬਣ ਚੰਗੀ ਜਾਊਗੀ।
ਬਹੁਤ ਜ਼ਿਆਦਾ ਵੀਰ ਜੀ।
ਬੱਚੀ ਬਹੁਤ ਸੋਹਣੀ ਆ, ਪਲੀ ਪਲੀਤੀ ਆ, ਹਾਈਟ ਜਿੱਦਾਂ ਇੱਕ ਨਾਰਮਲ ਆਪਾਂ ਜਰਸੀ ਵਹਿੜਾਂ ਵੇਖਦੇ ਆ ਓਡਾ ਕੱਦ ਕਾਠ ਆ ਇਸ ਵੈੜ ਦਾ, ਕੋਈ ਬੱਚੀ ਛਾਂਕ ਫੋੜ ਨਹੀਂ ਲੱਗੀ ਕਿ ਚਾਰੇ ਥਣ ਆ। ਬਾਕੀ ਮੁੱਠੀ ਵਾਲਾ ਥਣ ਲੱਗਾ, ਲਿਸ਼ਕ ਲੁਸ਼ਕ ਵੈੜ ਦੀ ਚੰਗੀ ਆ। ਆਹ ਲੈ ਬਿੰਦੇ, ਇੱਥੇ ਖਿਲਾਰ ਮਾੜਾ ਜਿਹਾ ਦਿਖਾ ਦੇ ਭਰਾਵਾਂ ਨੂੰ ਇੱਕ ਵਾਰੀ। ਆਹ ਵੇਖੋ ਜੀ। ਸੋ ਸਫਾਈਆਂ ਸਫੂਈਆਂ ਵੇਖੋ ਮੇਰਾ ਭਰਾ, ਠੀਕ ਆ ਜੀ। ਆਹ ਦੇਖੋ,
ਜਿੱਦਾਂ ਮਰਜ਼ੀ ਬਿਠੇ ਰਹੋ ਵੀਰ ਜੀ ਥੱਲੇ ਦੇ, ਇਹ ਚੱਕਰ ਨਹੀਂ ਕੋਈ ਹੈਗਾ ਵੀਰ ਜੀ ਮੈਨੂੰ।
ਆਹ ਮਾਰੋ ਨਿਗਾਹ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਰਹੇ ਆ, ਥਣ ਥੁਣ ਪੂਰਾ ਮੁੱਠੀ ਹੱਥੀ।
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ ਵੀਰ ਜੀ।
ਠੀਕ ਆ ਬੰਦੇ, ਇੱਕ ਵਾਰੀ ਫਰੰਟ ਮਾੜਾ ਐ ਨੂੰ ਲਿਆਇਓ, ਇੱਧਰ ਲਿਆਇਓ ਜੀ ਇੱਕ ਵਾਰੀ ਲੰਮਾ। ਆਹ ਵੇਖੋ ਜੀ,
ਹਾਂ, ਕਾਹਲੀ ਪੈਂਦੀ ਥੋੜੀ
ਕਰੋ ਜੀ, ਕੋਈ ਨਹੀਂ, ਐ ਨੂੰ ਤੋਰ ਦੇ। ਠੀਕ ਆ, ਐ ਨੂੰ ਬਿੰਦੇ, ਐ ਨੂੰ ਚਾਰ ਕਦਮ ਐ ਨੂੰ ਤੋਰਦੇ ਆ ਜੀ। ਸੋ ਦੋਸਤੋ ਹਜੇ ਅੱਠ ਤੋਂ ਦਸ ਕੁ ਦਿਨ ਤੇ ਬਾਕੀ ਆ ਸੂਣ ਤੇ, ਠੀਕ ਆ ਜੀ। ਬਾਕੀ ਥੱਲਿਓ ਮੇਰਾ ਭਰਾ ਆਈਡੀਆ ਲਾ ਲਿਓ, ਬਣ ਚੰਗੀ ਜਾਊਗੀ।
ਬਹੁਤ ਜ਼ਿਆਦਾ ਵੀਰ ਜੀ, ਬਣਨੀ ਚੰਗੀ ਜਾਂਦੇ ਆ।
ਹਾਂ
ਬਾਰਾਂ ਤੇਰਾਂ ਕਿਲੋ ਪਹਿਲੇ ਨੇ ਭਰਾਇਆ ਨੇ ਦੁੱਧ ਵੀਰ ਜੀ।
ਠੀਕ ਆ। ਆ ਦੁੱਧ ਤਾਂ ਚਵਾਉਣਾ ਚਾਹੀਦਾ, ਚਲੋ ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਤੋਂ ਹੁਣ ਜਿਹੋ ਜੀ ਚਲੋ ਕਰਮ ਵਾਲੀ ਹੁਣ ਦੂਜੇ ਸੂਬੇ ਦੇ ਵਿੱਚ ਆ, ਆ ਦੁੱਧ ਚਵਾ ਜੂਗੀ।
ਹਾਂਜੀ ਦੁੱਧ, ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ ਭਰਾਈ ਵਧੀਆ ਵੀਰ ਜੀ। ਹਾਂਜੀ
ਸੋ ਮੇਨ ਗੱਲ ਆ ਦੋਸਤੋ, ਕਰਮ ਵਾਲੀ ਜਿੰਨੀ ਆ ਉੱਤੋਂ ਪਿੰਡੇ ਦੀ ਸਾਫ ਸੁਥਰੀ ਆ, ਚਮਕ ਦਮਕ ਬੜੀ ਆ। ਥੱਲਿਓਂ ਲੇਵੇ ਹਵਾਨੇ ਦੀ ਤੁਹਾਨੂੰ ਦਿਖਾਈ ਜਾਂਦੇ ਪਏ ਆ ਵੀ ਥੱਲਿਓਂ ਵੀ ਬਹੁਤੀ ਸਾਫ ਸੁਥਰੀ ਆ ਤੇ ਮੁੱਠੀ ਮੁੱਠੀ ਵਾਲਾ ਥਣ ਲੱਗਾ।
ਹਾਂਜੀ
ਜ਼ਿਆਦਾਤਰ ਆਪਾਂ ਗਾਵਾਂ ਗੱਲ ਕਰਦੇ ਵੀ ਵਹਿੜਾਂ ਗਾਵਾਂ ਜ਼ਿਆਦਾ ਥਣਾਂ ਦੇ ਨਾਲ ਹੀ ਆ, ਠੀਕ ਆ ਜੀ। ਥਣ ਵੱਡਾ ਤੇ ਜਿਹੜਾ ਬੰਦਾ ਸੌਖਾ ਚੋ ਕੇ ਕੋਈ ਮਿੰਟਾਂ ਸਕਿੰਟਾਂ ਚ ਉੱਠ ਪੈਂਦਾ।
ਹਾਂਜੀ ਵੀਰ ਜੀ, ਉਹ ਕੰਮ ਨਹੀਂ ਸ਼ੁੱਕਰ ਸ਼ੁੱਕਰ ਵਾਲਾ ਕੰਮ ਹੋਵੇ ਤਾਂ ਜੇ ਮਰਜ਼ੀ ਆ
ਹਾਂ ਕਰੋ ਚੈੱਕ। ਲੈ ਵੀ ਬਿੰਦੇ ਵੀਰੇ ਦਾ ਮੁੱਲ ਇਹਦੀ ਡਿਮਾਂਡ ਕੀ ਕਰਦੀ ਆ?
ਵੀਰ ਜੀ, ਸੱਠ ਦੀ ਕਰ ਦਈਏ ਪਹੁੰਚ ਆ।
ਸੱਠ ਹਜ਼ਾਰ ਦੀ।
ਹਾਂਜੀ
ਚਲੋ ਵੱਛੀ ਭਾਵੇਂ ਪੈਂਹਠ ਪੈਂਹਠ ਵੀ ਕਰੀ ਜਾਂਦੀ ਆ, ਪਰ ਆਪਾਂ ਜਾਇਜ਼ ਹੀ ਕਰਕੇ ਦੇ ਦਈਏ।
ਹਾਂ, ਨਹੀਂ ਜਾਇਜ਼ ਸਾਰੇ ਭੈਣ ਭਰਾ ਆਪਣੇ ਜੁੜੇ ਆ, ਜਿਹੜੇ ਘੱਟ ਨਾ ਘੱਟ ਬਣਨਾ ਉਹ ਨਹੀਂ ਕਰ ਕੰਮ ਆ ਵੀਰ ਜੀ।
ਆਹ ਆਹ
ਪਚਵੰਜਾ ਹਜ਼ਾਰ ਦੀ ਵੀਰ ਜੀ ਪਹੁੰਚ ਕਰ ਦੂੰਗਾ।
ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਦੀ ਪਹੁੰਚ ਕਰਦਾ ਵੀਰ ਜੀ, ਉਹ 'ਚ ਪੰਜ ਸੌ ਰੁਪਏ ਛੱਡ ਦੂੰ ਵਿੱਚੋਂ।
ਠੀਕ ਹੈ ਭਰਾ, ਠੀਕ ਆ, ਠੀਕ ਆ।
ਜੇ ਕੋਈ ਘਰੋਂ ਲੈ ਜੇ ਫਿਰ ਪੂਰੇ ਪੰਜਾਹ ਦੀ।
ਹਾਂ ਚੱਕੋ ਵੀ ਲੈਸ ਲੂਸ ਕਰਕੇ ਪੰਜਾਹ ਦੀ ਹਾਂ ਨਾ।
ਹਾਂਜੀ ਲੈ ਵੀਰ ਜੀ, ਹਾਂ ਉਹ ਕੰਮ ਨੂੰ ਵੀਰ ਜੀ ਕੱਟਣਾ ਕੱਟ ਵਾਲਾ ਕੰਮ ਨਹੀਂ। ਅੱਜ ਜੇ ਘਰੋਂ ਖਾਣੇ ਫਿਰ ਪੂਰੇ ਪੰਜਾਹ ਹਜ਼ਾਰ ਦੀ, ਜੇ ਕਿਸੇ ਨੇ ਪਹੁੰਚ ਕਰਾਉਣੀ ਆ ਫਿਰ ਪਚਵੰਜਾ ਚ ਛੱਡਦਾ ਪੰਜ ਸੌ ਰੁਪਈਆ, ਸਾਢੇ ਚੁਰੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਵੀਰ ਜੀ।
ਆਹ ਆਹ ਪੰਜ ਸੌ ਸਾਢੇ ਚੁਰੰਜਾ ਦੀ। ਲਓ ਜੀ, ਸਾਢੇ ਚੁਰੰਜਾ ਦੀ ਬਿੰਦਾਂ ਦਾ ਪਹੁੰਚ ਕਰ ਦਿਆਂਗੇ। ਵੱਛੀ ਦੋਸਤੋ ਚਲੋ ਸਾਫ ਸੁਥਰੀ ਬਹੁਤੀ ਆ ਤੇ ਹਜੇ ਬਣਨਾ ਬੜਾ ਵੱਛੀ ਨੇ, ਹਜੇ ਅੱਠ ਦਸ ਦਿਨ ਬਹੁਤ ਜ਼ਿਆਦੇ, ਅੱਠ ਦਸਾਂ ਦਿਨਾਂ ਦੇ ਵਿੱਚ ਚੰਗੇ ਪਟਾਕੇ ਪਾਊਗੀ ਥੱਲੇ।
ਹਾਂ, ਸੁਥਰੀ ਬਹੁਤ ਜ਼ਿਆਦਾ ਵੀਰ ਜੀ, ਬਹੁਤ ਬੰਦੀ ਵੱਛੀ ਵੀਰ ਜੀ, ਉਹ ਕੰਮ ਨਹੀਂ ਹੈਗਾ। ਹਾਂਜੀ ਹਾਂ ਹਾਂਜੀ, ਸਾਫ ਸੁਥਰੀ ਬੜੀ ਠੰਡੀ ਧੀਰੀ।
ਬਾਕੀ ਠੀਕ ਹੈ ਭਰਾ, ਚੰਗੀ ਆ ਬੱਚੀ, ਕਰੋ ਵੀਰ ਮੇਰਾ ਕਾਲ ਕਰੋ ਸੰਪਰਕ।
ਹਾਂਜੀ ਹਾਂਜੀ
ਸੈਕਿੰਡ ਨੰਬਰ ਤੇ ਇੱਕ ਝੁੰਗੀ ਵਿਖਾ ਦਿੰਦੇ ਆ, ਐਚ ਐਫ ਬਰੀਡ ਦੇ ਵਿੱਚ ਆ ਕ੍ਰਾਸ ਝੁੰਗੀ ਵੈੜ ਆ।
ਹਾਂਜੀ।
ਇਹ ਵੀ ਬਿੰਦੇ ਸੂਆ ਦੂਜਾ ਹੀ ਸੂਆ।
ਇਹ ਵੀ ਦੂਜਾ ਵੀਰ ਜੀ।
ਲਓ ਜੀ, ਦੂਜਾ ਸੂਆ ਵੈੜ ਦਿਖਾ ਰਹੇ ਆ, ਬਣੀ ਇਹ ਵੀ ਕਰਮ ਵਾਲੀ ਓਨੀ ਆ।
ਹਾਂਜੀ ਹਾਂਜੀ।
ਇਹਦੀ ਵੀ ਤੁਸੀਂ ਉਮੀਦ ਕਰ ਲਓ ਵੀ ਜਿਵੇਂ ਅੱਠ ਸੱਤ ਦਿਨ, ਹਫਤਾ ਅੱਠ ਸੱਤ ਦਿਨ ਇਹ ਵੀ ਅਜੇ ਲੈ ਜਾਊਗੀ।
ਲੈਂਦੀ ਹੈ ਜੇ, ਇਹ ਵੀ ਦਸ ਦਿਨ ਕੱਢ ਦਿੰਦੀ ਵੱਛੀ ਹੈ ਜੇ।
ਆਹ ਫੇਸ ਕੁਆਲਿਟੀ ਆ ਗਈ, ਠੀਕ ਆ ਜੀ।
ਹਾਂਜੀ,
ਆਹ ਦੇਖੋ,
ਇਹ ਚੱਕਰ ਆ,
ਹਾਂ ਆਹ ਦੇਖੋ ਵੀ,
ਸਾਹਮਣੇ ਪਣੀ ਦੱਸ ਦੇਣਾ।
ਹਾਂ ਦਸ ਦਿਨ ਸਾਂਭਣੀ ਪੈਣੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਚਾਰੇ ਥਾਣਾ ਮਤਲਬ ਚਲੋ ਇਹ ਆਪਾਂ
ਥਾਂ ਰੂਮ ਵਰਗੀ ਜਿੰਨੀ ਵੀਰ ਜੀ ਪੂਰੀ ਪੋਲੀ ਰੂਮ ਵਾਲੀ ਆ।
ਆ ਤਿੱਪਣ ਟੁੱਪਣ ਐਨ ਪੂਰੀ ਆਈ ਆ।
ਇੱਕ ਨੰਬਰ ਵੀਰ ਜੀ, ਐਨ ਮੈਂ ਨਾ ਕੋਈ ਲੋਕ ਉਹ ਕੰਮ ਨਾ ਉਹ ਵੀਰ ਜੀ ਕੋਈ ਆਪਣਾ।
ਆਉਂਦਾ ਵੀ ਬੰਦੇ ਸ਼ਾਇਦ ਹੀ ਹੋਊਗਾ ਹਜੇ ਹਨਾ।
ਹਾਂਜੀ, ਸ਼ਾਇਦ ਸੁੱਕੀ ਬੂੰਦ ਆਉਂਦੀ ਵੀਰ ਜੀ।
ਲਓ ਜੀ,
ਹਾਂ, ਦਸ ਸਮਝ ਆਊ ਅੱਛੀ ਕਿਤੇ ਵੱਛੀ ਬਣ ਜਾਊਗੀ ਸਾਹਮਣੇ ਵਾਲੀ ਵੱਛੀ।
ਬਸ ਬਸ। ਬਾਕੀ ਸਾਂਭ ਸੰਭਾਲ ਦਾ ਚਲੋ ਉਹੀ ਆਪਾਂ ਉਹ ਅੱਜ ਮਤਲਬ ਤੁਹਾਨੂੰ ਵੀ ਕਵਾਂਗੇ ਵੀ ਜਾਇਜ਼ ਕਰਕੇ ਰੇਟ ਛੱਡ ਕੇ ਦੇ ਦਈਏ ਵੀ ਚਲੋ ਸਾਂਭ ਸੰਭਾਲ ਵੀ ਕਿਸੇ ਭਰਾ ਨੇ ਕਰਨੀ ਆ।
ਹਾਂਜੀ ਹਾਂਜੀ।
ਲਓ ਜੀ, ਠੀਕ ਆ ਜੀ। ਬਾਕੀ ਕੋਈ ਮੇਰਾ ਵੀਰ ਚੰਗੀ ਸੇਵਾ ਕਰੇ, ਚੰਗੀ ਕੇਅਰ ਕਰੇ, ਉਹ ਤੋਂ ਪਿੰਡਾ ਪੁੰਡਾ ਵੀ ਚੰਗਾ ਭਰ ਗਿਆ ਇਹਦਾ, ਠੀਕ ਆ ਜੀ।
ਵੀਰ ਜੀ, ਦੁੱਧ ਪੰਦਰਾਂ ਪੰਦਰਾਂ ਕਿਲੋ ਭਰਾ ਦੂਗੇ ਵੀ।
ਤੇ ਦੁੱਧ ਚੰਗਾ ਚਵਾਈ ਜਾਊਗੀ
ਹਾਂਜੀ ਹਾਂਜੀ, ਦਸ ਕਿਲੋ ਵੀ ਉਹਦੇ ਚੁੱਪ ਚ ਆਇਆ ਪਹਿਲੇ ਦੇ।
ਪਹਿਲਣ ਨੇ।
ਹਾਂ ਹੁਣ ਦੂਜੇ ਸੂਏ ਆ ਵੀਰ ਜੀ, ਯਾਦ ਵਾਲੀ ਆ, ਸਿੰਘ ਹੀ ਸਿੰਘ ਆ ਇਕੱਲੇ ਵੀਰ ਜੀ, ਇਹ ਚੱਕਰ ਆ।
ਹਾਂ ਆਹ ਦੇਖੋ, ਠੀਕ ਆ। ਬਾਕੀ ਲੇਵਾ ਲੂਆ ਬੈਕ ਸਾਈਡ ਤੋਂ ਵੇਖੋ ਤੁਸੀਂ, ਪੱਧਰ ਆ ਇੱਕ ਸਾਰ, ਤੇ ਤਿੱਪਣ ਵੀਰਾਂ ਦਾ ਵੀ ਸੁੱਕੀ ਗੂੰਦ ਹੀ ਆਉਂਦੀ ਆ, ਲੇਵਟੀ ਲੂਪਟੀ ਸੋਹਣੀ ਤਿਆਰ ਕਰੀ ਆਉਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਸੁੱਕੀ ਗੁੰਦ ਇਹ ਦਸ ਬਾਰਾਂ ਦਿਨ ਨਹੀਂ ਸੂੰਦੀ। ਹਾਂਜੀ
ਬਾਕੀ ਆ ਮੇਰਾ ਵੀਰ ਵੇਖੋ, ਲੇਵਾ ਵੀ ਪੂਰਾ ਕੰਪੈਕਟ ਜਿਹਾ, ਨਿੱਗਰ ਹਵਾਨੇ ਦੀ ਬਣੂਗੀ ਤੇ ਕੋਈ ਨਜਾਇਜ਼ ਭਲੂਣ ਭਲਾਣ ਨਹੀਂ ਪਾਉਂਦੀ, ਠੀਕ ਆ ਜੀ।
ਹਾਂਜੀ।
ਜਿੰਨਾ ਵੀ ਲੇਵਾ ਰਹੂਗਾ ਨਿੱਗਰ ਦਊਗਾ।
ਨਹੀਂ ਨਹੀਂ ਵੀਰ ਜੀ। ਹਾਂਜੀ
ਸੋ ਬਾਕੀ ਥੱਲਿਓਂ ਲੱਥੀ ਲੁੱਥੀ ਬਹੁਤ ਜ਼ਿਆਦੀ ਆ, ਹਜੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਕਰਮ ਵਾਲੀ ਥੱਲਿਓਂ ਕਾਰਗੁਜ਼ਾਰੀ ਕਰਦੀ ਹੈ।
ਹਾਂਜੀ, ਅੱਠ ਦਸ ਦਿਨ ਲੈ ਜਾਣੇ ਵੀਰ ਜੀ।
ਲਓ ਜੀ, ਠੀਕ ਆ। ਸੋ ਐਚ ਐਫ ਦੇ ਵਿੱਚ ਕ੍ਰਾਸ ਬਰੀਡ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਆ, ਠੀਕ ਆ।
ਹਾਂਜੀ, ਐਚ ਐਫ ਵੀਰ ਜੀ। ਹਾਂਜੀ, ਦੂਜਾ ਸੂਈ ਨਹੀਂ ਹੈ ਜੀ।
ਸੋ ਦੂਜਾ ਸੂਆ ਵੈੜ ਆ, ਸਫਾਈਆਂ ਸਫੂਈਆਂ ਬਹੁਤ ਨੇ।
ਹਾਂਜੀ,
ਤੇ ਇਹਦਾ ਬਿੰਦੇ ਵੀਰ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਅੱਜ?
ਇਹ ਚਾਲੀ ਪਹੁੰਚ ਕਰ ਦਈਏ।
ਚਾਲੀ ਹਜ਼ਾਰ ਦੀ, ਕੋਈ ਵਿੱਚੋਂ ਲੈਸ ਲੂਸ?
ਹਾਂਜੀ, ਦੋ ਹਜ਼ਾਰ ਜਾਂ ਦੋ ਵੀ ਅਠੱਤੀ ਹਜ਼ਾਰ ਦੀ ਪਹੁੰਚ ਕਰਦਾ, ਕੋਈ ਨਹੀਂ ਹੁੰਦਾ।
ਅਠੱਤੀ ਦੀ ਹੈ, ਅਠੱਤੀ ਦੀ ਦੇ ਦਿਓ।
ਹਾਂਜੀ ਹਾਂਜੀ, ਪੰਜ ਸੌ ਰੁਪਇਆ ਛੋੜ ਵੀ ਕੋਈ ਨਹੀਂ ਦਾ ਵੀਰ ਜੀ, ਅਠੱਤੀ ਦੀ ਪੂਰੇ ਦੀ ਪੰਜ ਸੌ ਛੋੜ ਕਰਦਾ, ਕੁਛ ਨਹੀਂ ਦਾ, ਸਾਢੇ ਸੈਂਤੀ ਕਰਦਾ, ਸੌ ਕਿਲੋਮੀਟਰ ਤੱਕ ਆ।
ਚਲੋ ਸਾਂਭਣੀ ਸੂਤਣੀ ਆ ਕਿਸੇ ਨੇ ਹਨਾ। ਅਠੱਤੀ ਪੂਰੇ ਦੀ, ਸਾਢੇ ਸੈਂਤੀ ਦੀ, ਸਾਢੇ ਸੈਂਤੀ, ਸੌ ਕਿਲੋਮੀਟਰ ਡਿਲੀਵਰੀ ਵੀ ਹੈਗੀ ਨਾ ਸੌ ਕਿਲੋਮੀਟਰ ਤੱਕ।
ਹਾਂਜੀ ਹਾਂ ਹਾਂਜੀ ਹਾਂਜੀ।
ਲਓ ਜੀ, ਪਹੁੰਚ ਵੀ ਹੈਗੀ ਆ ਸੌ ਕਿਲੋਮੀਟਰ ਤੱਕ।
ਪਹੁੰਚ ਕਰਨੀ ਵੀ ਜੀ, ਪਹੁੰਚ ਸਾਰੇ ਵੀਰ ਜੀ ਭੈਣ ਭਰਾ ਪਹੁੰਚ ਦੀ ਰੱਖਦੇ ਆ।
ਠੀਕ ਆ ਬਿੰਦੇ,
ਪਹੁੰਚ ਵੀ ਜੀ ਘਰੇ ਛੱਡ ਕੇ ਲਵਾ ਕੇ ਚਪਾ ਚਿੱਪ ਕੇ ਫਿਰ ਪੈਸੇ ਲਈਦੇ, ਉਹ ਕੰਮ ਆਪਣਾ ਗਲਤ ਕੰਮ ਨਾ ਹੋਊ ਆਪਣੇ ਕੋਲ।
ਬਿਲਕੁਲ ਬਿਲਕੁਲ ਬਿਲਕੁਲ,
ਜਾ ਕੇ ਲਵਾ ਕੇ ਡੰਗਰ ਚਵਾ ਕੇ ਫਿਰ ਆਵਾਂਗੇ ਪੈਸੇ ਲੈ ਕੇ।
ਹਾਂ
ਇਹ ਨਹੀਂ ਗੱਲ ਵੀ ਉਹਦੇ ਉਹ ਕੰਮ ਉਹ ਵੀ ਲੱਦਣਾ ਕੋਹ ਨਿਕਲਣਾ ਕੋਹ ਜਾ ਕੇ ਕਰਨਾ ਕੋਹ ਨਾ ਕਰਨਾ।
ਠੀਕ ਆ ਭਰਾ। ਲਓ ਵੀ ਅੱਗੇ ਇੱਕ ਨੈਕਸਟ ਵਿਖਾ ਦਿੰਦੇ ਆ, ਵੱਡੀ ਹਾਈਟ ਕੱਦ ਬੁੱਤ ਵਿੱਚ ਵੈੜ ਆ, ਸੂਈ ਸਵਾਈ ਆ।
ਹਾਂਜੀ ਹਾਂਜੀ।
ਦੁੱਧ ਪੁੱਛ ਲੈਂਦੇ ਆ ਬਿੰਦੇ ਵੀਰ ਤੋਂ। ਬਿੰਦੇ, ਇੱਕ ਤਾਂ ਪਹਿਲਾਂ ਸੂਆ ਦੱਸ ਦੇ ਦਾ ਕਿਵੇਂ ਆ?
ਸੂਆ ਦੂਜਾ ਹੀ ਵੀਰ ਜੀ।
ਦੂਜਾ ਸੂਆ, ਦਿਨ ਸਮਾਂ ਕਿੰਨਾ ਕੁ ਹੋ ਗਿਆ ਜੀ?
ਹਾਂਜੀ, ਇਹਨੂੰ ਵੀਹ ਦਿਨ ਹੋ ਗਏ ਵੀਰ ਜੀ, ਵੀਡੀਓ ਪਾਈ ਆਪਾਂ ਪਹਿਲਾਂ ਇਹਦੀ, ਵੱਛਾ ਹੀ ਮਾਰੇ ਚੱਕਰ ਚ।
ਵੀਹ ਦਿਨ ਹੋ ਗਏ ਆ। ਵੱਛਾ ਮਗਰ ਆ, ਪਿਛਲੀ ਵਾਰ ਵੀ ਵੀਡੀਓ ਦੀ ਪਾਈ ਸੀ ਆਪਾਂ।
ਹਾਂ, ਪਾਈ ਪਾਈ ਵੀਰ ਜੀ, ਉਹ ਕੰਮ ਨਾ ਹੋਊ ਆਪਣੇ ਕੋਲ, ਵੀਹ ਤੋਂ ਬਾਈ ਦਿਨ ਵੀ ਹੋ ਸਕਦੇ ਜੋ।
ਠੀਕ ਆ ਜੀ, ਆਹ ਦੇਖੋ ਜੀ।
ਇਹ ਚੌਵੀ ਤਰੀਕ ਦੀ ਸੂਈ ਵੀਰ ਜੀ।
ਲਓ ਜੀ, ਚੌਵੀ ਤਰੀਕ ਦੀ ਸੂਈ ਆ, ਵੀਹ ਬਾਈ ਵੀਹ ਬਾਈ ਦਿਨ ਵੀਰਾਂ ਦਾ ਸਮਾਂ ਹੋ ਗਿਆ।
ਹਾਂਜੀ, ਚੌਵੀ ਤਰੀਕ ਦੀ ਹੋ ਗਏ ਆ ਵੀ। ਉਹ ਕੰਮ ਗਲਤ ਨਹੀਂ ਵੀਰ ਜੀ ਹੋਊਗਾ, ਜਿਹੜਾ ਕੰਮ ਸਹੀ ਸਹੀ ਕਰਾਂਗੇ।
ਠੀਕ ਹੈ ਭਰਾ।
ਹਾਂਜੀ,
ਬਾਕੀ ਬਿੰਦੇ ਦੁੱਧ ਕਿੰਨਾ ਇਸ ਵਕਤ?
ਦੁੱਧ ਵੀਰ ਜੀ ਉਹ ਸੋਲਾਂ ਸਤਾਰਾਂ ਵਜੇ ਇੱਥੇ ਜੋ ਦੁੱਧ ਦੁੱਧ ਸੋਲਾਂ ਸਤਾਰਾਂ ਕਿਲੋ ਜੀ।
ਵੀ ਸੋਲਾਂ ਸਤਾਰਾਂ, ਵੀ ਮਤ ਸੋਲਾਂ ਸਤਾਰਾਂ ਤੋਂ ਡਾਊਨ ਨਹੀਂ ਜਾਂਦਾ ਹੋਊਗਾ, ਸੋਲਾਂ ਸਤਾਰਾਂ।
ਹਾਂਜੀ, ਦੁੱਧ ਇੰਨਾ ਜੋ ਸੋਲਾਂ ਸਤਾਰਾਂ ਕਿਲੋ। ਹਾਂਜੀ, ਤਾਂ ਨੂੰ ਜਾਂਦਾ ਵੀਰ ਜੀ, ਹੁਣ ਤੱਤ ਤੁਰੀ ਹੋਈ ਤਾਂ ਨੂੰ।
ਠੀਕ ਹੈ ਭਰਾ।
ਹਾਂਜੀ, ਥੋੜੇ ਪੱਠੇ ਥੋੜੇ ਘੱਟ ਹੀ ਡੱਕਾ, ਪੱਠੇ ਡੰਗ ਵੱਧ ਗਏ, ਮੁੜ ਕੇ ਦੋ ਤੋਰਿਆ ਹੋਣਾ ਡੰਗਰ ਨਾਲ ਵੀਰ ਜੀ।
ਆ ਬਾਕੀ ਚਾਰੇ ਥਣ ਅਗਲੇ ਪਿਛਲੇ ਧਿਆਨ ਬਰਾਬਰ।
ਵੀਰ ਜੀ ਚੋਣ ਇੱਕ ਨੰਬਰ, ਚੋਣ ਨਾਲ ਡੰਗਰ ਮਾੜਾ ਕੋਈ ਵੀ ਨਿਕਲੂ ਆਪਣਾ।
ਲਓ ਜੀ ਕਰੋ ਚੈੱਕ, ਸੋਲਾਂ ਸਤਾਰਾਂ ਕਿਲੋ ਦੁੱਧ ਕਰਮ ਵਾਲੀ ਲਈ ਫਿਰਦੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਬਾਈ ਕੋਈ ਬਾਈਆਂ ਦਿਨਾਂ ਦੀ, ਬਾਈਆਂ ਚੌਵੀਆਂ ਦਿਨਾਂ ਦੀ, ਵੀਹਾਂ ਤੋਂ ਪਲੱਸ ਹੀ ਦਿਨ ਹੋ ਗਏ ਆ।
ਹਾਂਜੀ ਵੀਰ ਜੀ ਚੌਵੀ ਤਰੀਕ ਹਿਸਾਬ ਲਾਣਾ, ਚੌਵੀ ਤਰੀਕ ਨੂੰ ਸੂਈ ਦਾ ਹਿਸਾਬ ਲਾਣ ਸਾਰੇ।
ਤੇ ਅੱਜ ਜਿਹੜੀ ਚੌਦਾਂ ਤਰੀਕ ਆ, ਠੀਕ ਆ ਜੀ, ਚੌਵੀ ਦੀ ਸੂਈ ਆ ਤੇ ਵੀਹ ਬਾਈ ਵੀਹ ਬਾਈ ਦਿਨ ਦਾ ਆਈਡੀਆ ਲਾ ਲਿਓ।
ਹਾਂਜੀ
ਬਾਕੀ ਫੁੱਲ ਹੀ ਵੱਡੀ ਹਾਈਟ ਕੱਦ ਆ ਮੇਰਾ ਭਰਾ, ਉਹ ਤੁਹਾਨੂੰ ਆਪਾਂ ਪਹਿਲਾਂ ਦੱਸ ਦਿੰਨੇ ਆ। ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਆ, ਜਿੱਦਾਂ ਚਲੋ ਆਪਾਂ ਫਾਰਮਾਂ ਦੇ ਵਿੱਚ ਵਹਿੜਾਂ ਵੇਖਦੇ ਆ ਵੱਡੀਆਂ, ਹਾਈਟ ਉਹ ਉਦਾਂ ਦੀ ਆ, ਪਰ ਇਹ ਕ੍ਰਾਸ ਬਰੀਡ ਆ, ਠੀਕ ਆ।
ਹਾਂਜੀ
ਇਧਰੋਂ ਇੱਥੇ ਖਿਲਾਰ ਪੈਂਦੇ, ਇੱਕ ਵਾਰੀ ਵਿਖਾ ਦਈਏ। ਇੱਧਰ ਵੇਖੋ ਜੀ, ਆਹ ਮਾਰੋ ਨਿਗਾਹ, ਠੀਕ ਆ ਜੀ। ਲੇਵੇ ਦੀ ਆਹ ਕੁਆਲਿਟੀ ਆ, ਵਿਰਲਵੰਡ ਅਗਲੇ ਪਿਛਲੇ ਥਣਾਂ ਦੀ ਬਹੁਤ ਜ਼ਿਆਦੀ ਆ। ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ, ਮੋਟੀ ਨਾੜ, ਨਸਾਂ ਨੁਸਾਂ ਕਾਫੀ ਹਵਾਨੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ। ਬਾਕੀ ਮਿਲਕ ਨਾੜ ਵੀ ਦੋਵੇਂ ਪਾਸੇ ਮੋਟੀ ਆ। ਤੇ ਬਿੰਦੇ ਵੀਰ ਕੋਈ ਸੇਵਾ ਸੁਵਾ ਚੰਗੀ ਕਰਕੇ ਦੁੱਧੋਂ ਵਧੂਗੀ ਹਨਾ।
ਹਾਂਜੀ ਦੁੱਧ ਵੀਰ ਜੀ ਉਹ ਤੀਹ ਕਿਲੋ ਆਖਿਆ ਜਾਂਦਾ ਆਪਾਂ ਲਈ ਆ ਵੀਰ ਜੀ, ਪਰ ਆਪਾਂ ਇਹ ਵੀਰ ਜੀ ਖੁੱਲੀ ਫਿਰਦੀ ਉੱਥੇ।
ਆਹ
ਹੁਣ ਆਪਾਂ ਆਪਾਂ ਬੱਧੀ ਆ ਤਾਂ ਜੀ ਕਿ ਚਾਰ ਖਾਂਦੀ ਆ, ਚਾਰ ਹੈਗਾ ਨਹੀਂ ਆਪਣੇ ਕੋਲੇ।
ਹਾਂਜੀ ਹਾਂਜੀ
ਇਹ ਚਾਰ ਦੇ ਡੰਗਰ ਗਿੱਜੇ ਦੇ ਖੁੱਲੇ ਫਿਰਦੇ ਵੀਰ ਜੀ, ਹੁਣ ਆਪਾਂ ਬੱਧੀਆਂ ਇਹਨਾਂ ਨੂੰ।
ਆ ਨਹੀਂ ਪੂਰੀ ਕੋਈ ਪੂਰੀ ਵੱਜ ਕੇ ਗਾ ਸੇਵਾ ਸੁਵਾ ਮੇਰਾ ਭਰਾ ਫਾਰਮ ਦੇ ਵਿੱਚ ਕਰੇ, ਦੁੱਧ ਕਰਮ ਵਾਲੀ ਏਡੀ ਵਾਰ ਤੋਂ ਵੀਹ ਬਾਈ ਪੀ ਜਾਂਦਾ।
ਹਾਂਜੀ ਪੰਜੀ ਪੰਜੀ ਛੱਬੀ ਕਿਲੋ ਭਰਾ ਦੋ ਵੀਰ ਜੀ ਵੇਰ ਕੇ ਮੂੰਹਾਂ ਵਿੱਚ ਛਿੱਗੀ ਜੋ, ਹਾਂ ਛੇ ਦੰਦ ਜੋ ਉਹ ਕੰਮ ਨਾ ਹੋਊਗਾ।
ਆ ਛੇ ਦੰਦ ਤੇ। ਠੀਕ ਆ ਠੀਕ ਆ ਠੀਕ ਆ।
ਹਾਂਜੀ
ਬਾਕੀ ਬਿੰਦੇ ਵੰਗਾ ਰੱਸੀ ਪਾ ਲੈਂਦੇ ਮਾੜਾ ਮੋਟਾ, ਲੋੜ ਨਹੀਂ।
ਨਹੀਂ ਵੰਗਾ ਨਹੀਂ ਲੱਗਦਾ ਵੀਰ ਜੀ ਇਹਨੂੰ, ਲੋੜ ਨਹੀਂ, ਨਹੀਂ ਹਿਲਦੀਆਂ ਨਹੀਂ ਤੇ ਇਹਨਾਂ ਨੂੰ ਵੰਗਾ ਵੰਗੇ ਲੋੜ ਹੁੰਦੀ ਕੋਈ, ਜੇ ਲਾਉਣੀ ਲਾ ਲੈ, ਜੇ ਨਹੀਂ ਤੇ ਲੋੜ ਨਹੀਂ ਪਹਿਲੀ ਗੱਲ ਇਹਨਾਂ ਨੂੰ ਆ ਰਹੇ।
ਠੀਕ ਆ ਭਰਾ। ਲਓ ਵੀ ਕੋਈ ਵੰਗਾ ਰੱਸੀ ਨਹੀਂ ਪਾਉਣ ਦੀ ਲੋੜ ਆ। ਚਲੋ ਕਿਸੇ ਨੇ ਪਾਉਣਾ ਆਪਦੀ ਇੱਛਾ ਵਾ, ਪਰ ਪਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ
ਆ ਦੇਖੋ, ਲਓ ਜੀ, ਠੀਕ ਆ ਜੀ। ਸੋ ਇਹ ਹਾਈਟ ਕੱਦ ਵਾਲੀ ਜਿਹੜੀ ਦੋਸਤੋ ਇੱਕ ਵੈੜ ਸੂਈ ਸਵਾਈ ਦਿਖਾਤੀ ਤੁਹਾਨੂੰ, ਇਹਦਾ ਬਿੰਦੇ ਵੀਰ ਮੁੱਲ ਕੀ ਡਿਮਾਂਡ ਰਹੂਗੀ ਅੱਜ?
ਮੁੱਲ ਜੇ ਵੀਰ ਜੀ ਭਾਵੇਂ ਵੀਰ ਜੀ ਆਪ ਮਹਿੰਗੀ ਲਈ ਵੱਛੀ ਉਦੋਂ ਗੱਭਣ ਆਪ ਇਕਹੱਤਰ ਹਜ਼ਾਰ ਦੀ ਵੱਛੀ ਲਈ ਸੀ ਵੀਰ ਜੀ, ਪਰ ਆਪਣੇ ਕੋਲ ਚਾਰ ਨੇ ਵੀਰ ਜੀ, ਚਾਰ ਕੇ ਥੋੜੀ ਲੱਸੀ ਹੁੰਦੀ ਆਉਂਦੀ ਆਪਣੇ ਕੋਲੋਂ।
ਹਾਂ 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 ਬਿਲਕੁਲ ਬਿਲਕੁਲ।
ਹੁਣ ਆਪਾਂ ਜਾਇਜ਼ ਦੇ ਦੇਣੀ ਹੁਣ ਵੀਰ ਜੀ ਵਿੱਚੋਂ।
ਮਤਲਬ ਗੱਲ ਇਉਂ ਆ ਵੀ ਉਹ ਕਿਤੇ ਚੰਗੀ ਠੁੱਕ ਕੇ ਸੇਵਾ ਹੋਈ ਹੁੰਦੀ ਤੇ ਵੀਹ ਬਾਈ ਲੀਟਰ ਦੁੱਧ ਚਵਾਉਂਦੀ ਸੀ, ਫਿਰ ਗੱਲ ਹੋਰ ਹੋ ਜਾਣੀ ਸੀ।
ਹਾਂਜੀ ਵੀਰ ਜੀ ਬਸ ਅੱਸੀ ਦੀ ਵੇਚ ਦਿੰਦੇ ਵੀਰੇ।
ਆਹ
ਹੁਣ ਚਾਰ ਨਹੀਂ ਆਪਣੇ ਕੋਲ ਹੈਗਾ, ਉਹਦੇ ਵਿੱਚ ਪਿਆ ਫਰਕ ਪੱਠੇ ਥੋੜਾ ਘੱਟ ਵਾ।
ਹਾਂ ਆਹ
ਹੁਣ ਵੀਰ ਜੀ ਦੋ ਘੱਟ ਸੱਤਰ ਦੇ ਦਈਏ,
ਦੋ ਘੱਟ ਸੱਤਰ ਦੀ, ਅਠਾਹਠ ਦੀ।
ਇਕਹੱਤਰ ਦੀ ਲਈ ਉਤਰਾ ਵੀਰ ਜੀ ਆਪ।
ਆਹ
ਹਾਂ ਇਹ ਚੱਕਰ ਚ ਗੱਭਣ ਦੀ ਵੀਡੀਓ ਵੀ ਹੈਗੀ ਆਪਣੇ ਕੋਲ, ਸਾਰਾ ਕੁਝ ਹੈਗਾ। ਇਹਨਾਂ ਵੀ ਆਖੀ ਉਤਰਾ ਹੀ ਸੂਈ ਆਪਣੇ ਕੋਲੇ ਆਂਗੇ, ਵੀਡੀਓ ਆਪਣਾ ਗੱਭਣ ਦੀ ਵੀਡੀਓ ਹੈਗੀ ਆਪਣੇ ਕੋਲ, ਸਾਰਾ ਕੁਝ ਦਾ।
ਹਾਂ ਠੀਕ ਆ ਵੀਰੇ, ਠੀਕ ਆ ਠੀਕ ਆ।
ਹਾਂਜੀ ਹੁਣ ਹੁਣ ਪੈਂਹਠ ਹੁਣ ਪੈਂਹਠ ਹਜ਼ਾਰ ਦੀ ਪਹੁੰਚ ਕਰ ਦੂੰ ਵੀਰ ਜੀ ਸੌ ਕਿਲੋਮੀਟਰ ਦਾ।
ਲਓ ਵੀ ਗੱਬਣ ਦੀ ਵੀਡੀਓ ਵੀ ਮਿਲ ਜੂਗੀ, ਠੀਕ ਆ। ਯੈਸ ਨੋ ਪੈਂਹਠ ਦੀ ਸੌ ਕਿਲੋਮੀਟਰ ਤੱਕ।
ਹਾਂਜੀ ਵੀਰ ਜੀ ਇਹਦਾ ਕੁਛ ਨਹੀਂ ਗਾੜੀ।
ਲਓ ਜੀ ਪੈਂਹਠ ਹਜ਼ਾਰ ਦੀ ਬਿੰਦਾ ਵੀਰਾਂ ਦਾ ਵੀ ਪਹੁੰਚ ਹੀ ਕਰ ਦੇਣੀ ਹੈ।
ਹਾਂਜੀ ਸੌ ਕਿਲੋਮੀਟਰ ਪੈਂਹਠ ਹਜ਼ਾਰ ਦੀ, ਪੰਜ ਸੌ ਰੁਪਇਆ ਇੱਕ ਛੋਟ ਕਰ ਦਾਂਗੇ ਵਿੱਚ ਵੀਰ ਜੀ, ਪੰਜ ਸੌ ਰੁਪਇਆ ਹੋਰ ਛੋਟ ਕਰ ਦਾਂਗੇ, ਸਾਢੇ ਚੌਂਹਠ ਦੀ ਪਹੁੰਚ ਕਰ ਦੂੰ ਵੀਰ ਜੀ।
ਕਿੰਨੇ? ਲਓ ਜੀ ਸਾਢੇ ਚੌਂਹਠ ਹਜ਼ਾਰ ਦੀ। ਲਓ ਜੀ ਸਾਢੇ ਚੌਂਹਠ ਹਜ਼ਾਰ ਦੀ ਨਾਲ ਦੀ ਨਾਲ ਸੌ ਕਿਲੋਮੀਟਰ ਪਹੁੰਚ ਆ ਤੇ ਪੰਜ ਸੌ ਰੁਪਏ ਵੀਰਾਂ ਦਾ ਮਾਨਤਾਨ ਆ ਪੈਂਹਠ ਹਜ਼ਾਰ ਦੇ ਵਿੱਚੋਂ।
ਹਾਂਜੀ ਇਹ ਚੱਕਰ ਚ ਵੀਰ ਜੀ ਬਿਲਕੁਲ ਜਾਇਜ਼ ਰੇਟ ਵੀਰ ਜੀ ਇਹ ਚੋਂ।
ਸਾਢੇ ਚੌਂਹਠ ਹਜ਼ਾਰ ਦੀ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ।
ਇਹ ਜਿਹਨੇ ਵੀਰੇ ਇਹਨੇ ਖੁੱਲੀ ਛੱਡਣੀ ਉਹਦੇ ਲਈ ਬਹੁਤ ਵਧੀਆ ਵਾ।
ਬਾਕੀ ਵੈੜ ਸਾਫ ਸੁਥਰੀ ਆ। ਆਹ
ਦੁੱਧ ਪੰਜੀ ਛੱਬੀ ਕਿਲੋ ਭਰਾ ਦੋ, ਤੀਹ ਕਿਲੋ ਆਂਦੇ ਦਿੰਦੀ ਰਹੀ ਆ, ਬਹੁਤ ਜ਼ਿਆਦਾ ਚਾਰੂ ਵੀਰ ਜੀ।
ਬਾਕੀ ਹੈ ਚਾਰੂ ਚੂਰੂ ਕਰਮਾਂ ਵਾਲੀ ਪੂਰੀ ਹਨਾ। ਆਹ ਵੇਖੋ, ਬਾਕੀ ਫੇਸ ਕੁਆਲਿਟੀ ਇੱਕ ਵਾਰੀ ਵਿਖਾ ਦਿੰਦੇ ਆ ਭਰਾਵਾਂ ਨੂੰ, ਕਿਉਂਕਿ ਕੱਲੀ ਕੱਲੀ ਸ਼ੈ ਮੇਰਾ ਭਰਾ ਵੇਖ ਕੇ ਫੇਰ ਕਾਲ ਕਰਿਓ ਤਸੱਲੀ ਦੇ ਨਾਲ।
ਹਾਂਜੀ ਹਾਂਜੀ
ਮੂੰਹ ਮੱਥੇ ਦੀ ਚੰਗੀ ਆ, ਵਾਈਟ ਫੇਸ ਆ, ਸਟੇਟ ਪਟਾ ਆਉਂਦਾ, ਠੀਕ ਆ ਜੀ।
ਹਾਂਜੀ
ਤੇ ਇਹ ਵੈੜ ਦੋਸਤੋ ਜਿਹੜੀ ਸੂਈ ਆ ਤੇ ਦੋ ਇਧਰ ਦੀਆਂ ਤੁਹਾਨੂੰ ਗੱਬਣ ਆਪਾਂ ਤਿਆਰੀ ਵਾਲੀਆਂ ਦਿਖਾਤੀਆਂ ਨੇ, ਜਾਇਜ਼ ਪੜਤਾ। ਬਾਕੀ ਮੇਰਾ ਭਰਾ ਕਰੋ ਫੋਨ, ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਿਆਂਗੇ। ਇੱਕ ਬਿੰਦੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਬਾਹਠ ਅਠਵੰਜਾ ਗਿਆਰਾਂ ਦੋ ਸੱਤਰ।
ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਨੰਬਰ ਜਿਹੜੇ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਆ ਜੀ। ਅੱਜ ਫਿਲਹਾਲ ਜਿਹੜੇ ਆਪਾਂ ਤੁਹਾਨੂੰ ਇਹ ਐਨੀਮਲ ਦਿਖਾਉਣੇ ਸੀ, ਠੀਕ ਆ ਜੀ, ਵੀਰ ਬਿੰਦੇ ਦੇ ਘਰੋਂ ਪਿੰਡ ਪ੍ਰਿੰਕੜੀਓਂ। ਬਾਕੀ ਕਰੋ ਕਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।